ਬਈ ਰਣ ਵਿੱਚ ਆ ਕੇ ਸੂਰਮੇ ਦੋਨਾਂ ਪਾਸਿਓਂ ਜੁਟੇ, ਉਥੇ ਤੀਰ ਧਿਆਏ ਰੱਤ ਦੇ ਚਲਿਆਂ ਚੋਂ ਛੁੱਟੇ, ਉਥੇ ਹਿੱਕਾਂ ਹੋ ਗਈਆਂ ਛੰਨੀ ਕਈ ਮੱਥੇ ਫੁੱਟੇ, ਉਥੋਂ ਲੱਥ ਕੇ ਸਿਰ ਧੜਾਂ ਤੋਂ ਧੜ ਰਹਿ ਗਏ ਬੁੱਟੇ। ਯੋਧਿਆਂ ਨੇ ਪਤਾ ਹੀ ਉਦੋਂ ਲੱਗਣ ਦਿੱਤਾ ਜਦੋਂ ਦੁਸ਼ਮਣ ਬਾਰ ਥੱਲੇ ਆਇਆ ਤੇ ਸਿੰਘਾਂ ਨੇ ਇੱਕੋ ਵਾਰ ਕਹਿਰੀ ਹੱਲਾ ਕੀਤਾ। ਵਜ਼ੀਰ ਕਹਿੰਦਾ, ਯਾ ਅੱਲਾ, ਇਹ ਆਫਤ, ਇਹ ਸਿੰਘ ਕਿੱਥੋਂ ਆ ਗਏ? ਬਾਈ ਸਿੰਘਾਂ ਨੇ ਜਿੰਨਾ ਚਿਰ ਉਹਨਾਂ ਨੂੰ ਹੋਸ਼ ਵਿੱਚ ਆਉਂਦੇ ਕਈ ਝਟਕਾ ਛੱਡੇ। ਲੜਦਿਆਂ ਲੜਦਿਆਂ ਗਰਮੀ ਦਾ ਜੂਨ ਦਾ ਮਹੀਨਾ, ਮੌਤ ਸਾਹਮਣੇ ਸਿੰਘਾਂ ਦੇ ਰੂਪ ਵਿੱਚ ਜਦੋਂ ਪਠਾਣਾਂ ਨੂੰ ਨਜ਼ਰ ਆਈ, ਦਮ ਖੁਸ਼ਕ ਹੋ ਗਏ। ਇੱਕ ਤੇ ਗਰਮੀ ਦੇ ਨਾਲ ਪਰੇਸ਼ਾਨ, ਉੱਪਰੋਂ ਸੂਬੇ ਵਜ਼ੀਰ ਖਾਨ ਨੇ ਮੱਤ ਮਾਰੀ ਹੋਈ, ਤੇ ਨਾਲੇ ਘਰੋਂ ਵੀ ਪਰੇਸ਼ਾਨ, ਤਨਖਾਹਾਂ ਮਿਲਦੀਆਂ ਨਹੀਂ, ਤੇ ਸੂਬਾ ਅੱਤ ਦਰਜੇ ਦੀ ਗਰਮੀ। ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਫੜਨ ਵਾਸਤੇ ਚੱਲਿਆ। ਉਹ ਕਈ ਪਠਾਨ ਕਹਿੰਦੇ ਕਹਿੰਦੇ ਇਹਦੀ ਮੱਤ ਮਾਰੀ ਗਈ, ਓਏ ਅਸੀਂ ਸੱਤ ਅੱਠ ਹਜ਼ਾਰ ਫੌਜ, ਸੱਤ ਅੱਠ ਹਜ਼ਾਰ ਜਾਣੇ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਫੜ ਲਾਂਗੇ, ਇਹ ਤੇ ਦਸ ਲੱਖ ਦਾ ਘੇਰਾ ਪਿਆ ਸੀ, ਉਦੋਂ ਨਹੀਂ ਫੜੇ ਗਏ। ਤੇ ਖਾਲਸਾ ਜੀ ਉਹ ਬੇਮਨ ਹੋ ਕਰਕੇ ਲੜ ਰਹੇ ਨੇ, ਬੇਮਨ ਹੋ ਕਰਕੇ। ਇਧਰ ਸਿੰਘਾਂ ਨੂੰ ਚਾਅ ਹੈ ਆਪਣੇ ਰੁੱਸੇ ਹੋਏ ਪ੍ਰੀਤਮ ਪਿਆਰੇ ਨੂੰ ਮਨਾਉਣ ਦਾ, ਇਧਰ ਸਿੰਘਾਂ ਦੇ ਜਕਾਰੇ, ਉਧਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨਾ ਉੱਚੀ ਢਾਬ ਤੇ ਖੜੋ ਕਰਕੇ, ਕਿਉਂਕਿ ਸਿੰਘਾਂ ਨੇ ਇੱਕ ਢਾਬ, ਇੱਕ ਤਲਾਬ ਤੇ ਕਬਜ਼ਾ ਕੀਤਾ ਹੋਇਆ ਸੀ ਕਿ ਇੱਥੋਂ ਜਾਨ ਛਕਾਂਗੇ, ਦੁਸ਼ਮਣ ਨੂੰ ਲਾਗੇ ਆਉਣ ਦੇਣਾ ਨਹੀਂ, ਆਖਰੀ ਦਮ ਤੱਕ ਲੜਾਂਗੇ। ਤੇ ਖਾਲਸਾ ਜੀ ਉਧਰ ਜਿਹੜਾ ਕਪੂਰਾ ਸੀ ਨਾ, ਉਹ ਵੀ ਡਰਦਾ ਮਾਰਾ ਨਾਲ ਤੇ ਆ ਗਿਆ, ਪਰ ਉਹ ਹੀਲਾ ਨਾ ਕਰ ਸਕਿਆ, ਕਿਉਂਕਿ ਇੱਕ ਬੰਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਵੀ ਜਾਣਦਾ ਸੀ ਤੇ ਦੂਸਰੇ ਬੰਨੇ ਡਰ ਸੀ ਕਿਤੇ ਵਜ਼ੀਰ ਖਾਂ ਮੇਰਾ ਪਰਿਵਾਰ ਨਾ ਕੁੱਲ ਵਿੱਚ ਪੀੜ ਦੇਵੇ। ਆਓ ਤੱਕਿਓ ਜਰਾ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਉਹ ਉੱਚੀ ਢਾਬ ਤੇ ਖੜੇ, ਜਦੋਂ ਆਪਣੇ ਪਿਆਰੇ ਸਿੰਘਾਂ ਨੂੰ ਲੜਦੇ ਹੋਇਆਂ ਤੱਕਿਆ ਨਾ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਿੰਨੇ ਪ੍ਰਸੰਨ ਹੋਏ ਹੋਣਗੇ, ਆ ਮੇਰੇ ਪੁੱਤ ਨੇ ਜਿਨ੍ਹਾਂ ਵਾਸਤੇ ਮੈਂ ਆਪਣੇ ਪੁੱਤ ਕੁਰਬਾਨ ਕੀਤੇ ਨੇ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਹ ਬਚਨ ਆਪਾਂ ਜਦੋਂ ਪੜ੍ਹਦੇ ਨਾ ਦਮਦਮਾ ਸਾਹਿਬ ਵਿਖੇ, ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਉਹਨਾਂ ਦੇ ਮਹਿਲਾਂ ਨੇ ਪੁੱਛਿਆ ਸੀ, ਸੱਚੇ ਪਾਤਸ਼ਾਹ ਪੁੱਤ ਨਜ਼ਰ ਨਹੀਂ ਆਉਂਦੇ, ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਖਿਆ ਕਿਹੜੇ ਪੁੱਤ? ਆ ਵੀ ਤਾਂ ਤੇਰੇ ਪੁੱਤ ਨੇ। ਕਹਿੰਦੇ ਨਹੀਂ ਜੀ, ਮੇਰੇ ਪੁੱਤ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ ਤੇ ਧੰਨ ਬਾਬਾ ਫਤਿਹ ਸਿੰਘ ਨਜ਼ਰ ਨਹੀਂ ਆਉਂਦੇ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਦੋਂ ਇੱਕ ਬਚਨ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁੱਤ ਚਾਰ, ਚਾਰ ਮੋਏ ਤੋਂ ਕਿਆ ਹੋਇਆ ਜੀਵਤ ਕਈ ਹਜ਼ਾਰ। ਆ ਹਜ਼ਾਰਾਂ ਹੀ ਪੁੱਤ ਸਾਹਿਬ ਕੌਰੇ ਤੇਰੀ ਝੋਲੀ ਵਿੱਚ ਪਾਏ। ਤੇ ਅੱਜ ਉਹੀ ਮਾਤਾ ਸਾਹਿਬ ਕੌਰ ਦੇ ਪੁੱਤ ਨਾ ਮੈਦਾਨੇ ਜੰਗ ਦੇ ਵਿੱਚ ਆਪਣੇ ਪ੍ਰੀਤਮ ਪਿਆਰੇ ਨੂੰ ਮਨਾਉਣ ਵਾਸਤੇ ਆਪਣੀਆਂ ਜਾਨਾਂ ਹਥੇਲੀ ਤੇ ਧਰ ਕੇ ਯੁੱਧ ਵਿੱਚ ਤਲਵਾਰਾਂ ਦੇ ਜੌਹਰ ਦਿਖਾ ਰਹੇ ਨੇ। ਤੇ ਉਧਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਦੇਖਿਓ ਕੈਸੀ ਕਿਰਪਾ ਕੀਤੀ, ਆਪਣੇ ਸਿੰਘਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਨਾ ਭੱਥੇ ਵਿੱਚੋਂ ਫਿਰ ਚੁਣਿੰਦਾ ਇੱਕ ਤੀਰ ਕੱਢਿਆ। ਮੇਰੇ ਉਸਤਾਦ ਗਿਆਨੀ ਫੌਜਾ ਸਿੰਘ ਸਾਗਰ ਸਾਹਿਬ ਜੀ ਦੀ ਉਹਨਾਂ ਦੀ ਕਲਮ ਹੈ, ਬੜੇ ਪਿਆਰੇ ਬੋਲ ਨੇ। ਉਹ ਕਹਿੰਦੇ, ਮਰਦੇ ਗੰਬਰੇ ਕਲਗੀਧਰ ਜੀ, ਖਿੱਚ ਖਿੱਚ ਛੱਡਦੇ ਤੀਰ ਕਮਾਨੋਂ, ਵੀ ਕੜ ਕੜਾਕੜ ਇਦਾਂ ਕੜਕੇ ਬਿਜਲੀ ਕੜਕੇ ਜਿਉ ਅਸਮਾਨੋਂ, ਚੱਟ ਪਟਾਪੜ ਜਿਹਨੂੰ ਲੱਗਣ ਉਹਨੂੰ ਤੋਰੀ ਜਾਣ ਮੈਦਾਨੋਂ, ਕਈ ਮਰ ਮਰ ਕੇ ਡਾਢਾ ਡਿੱਗਣ ਉੱਠ ਉੱਠ ਭੱਜਦੇ ਜਾਣ ਮੈਦਾਨੋਂ। ਜਿਹੜੇ ਕਹਿੰਦੇ ਸੀ ਯਾ ਅੱਲਾ, ਹੁਣ ਕਹਿੰਦੇ ਹਾਏ ਓਏ ਅੱਲਾ, ਹਾਏ ਹਾਏ ਹੁੰਦੀ ਹਰ ਪਾਸੇ, ਹੁਣ ਹੀ ਕਹਿੰਦੀ ਹਟ ਓਏ ਝੱਲਾ, ਤੌਬਾ ਤੌਬਾ ਰਣ ਤੱਤੇ ਵਿੱਚ ਓਏ ਤੀਰਾਂ ਨੇ ਪਾਤਾ ਤਰਥੱਲਾ, ਕਲਗੀਧਰ ਸ਼ਕਤੀ ਦਾ ਸਾਗਰ ਸੈਂਕੜੇ ਸਾਂਭੀ ਜਾਂਦਾ ਕੱਲਾ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਜਦੋਂ ਚੱਲੇ ਤੀਰ ਨਾ, ਹਜ਼ਾਰਾਂ ਦੀਆਂ ਛਾਤੀਆਂ ਨੂੰ ਵਿੰਨ੍ਹ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ। ਇੱਧਰ ਦੁਸ਼ਮਣਾਂ ਨੇ ਵੀ ਕਹਿਰੀ ਹੱਲਾ ਕੀਤਾ। ਰਣ ਵਿੱਚ ਤੇਗਾਂ ਇਸ ਤਰ੍ਹਾਂ ਤੇਗਾਂ ਤੇ ਖੜਕਣ, ਜੋ ਆਪਸ ਵਿੱਚ ਬਿਜਲੀਆਂ ਖਹਿ ਖਹਿ ਕੇ ਕੜਕਣ, ਜੋ ਲੱਗੀ ਅੱਗ ਬਰੂਦ ਨੂੰ ਪੈ ਭੰਬਲ ਭੜਕਣ, ਉਹ ਤੀਰ ਤਾਨਿਆਂ ਵਾਂਗ ਪੈ ਸੀਨੇ ਵਿੱਚ ਰੜਕਣ, ਤੇ ਪੀ ਪੀ ਖੂਨ ਬੁਝਾਉਂਦੇ ਨੇ ਦਿਲ ਦੀ ਸੜਕਣ। ਮੈਦਾਨੇ ਜੰਗ ਦੇ ਵਿੱਚ ਦੋਵੇਂ ਬੰਨੇ ਇੱਕੋ ਹੀ ਇੱਕ ਸੀ ਕਿ ਆਪਾਂ ਫਤਿਹ ਕਰ ਲੈਣਾ। ਸਿੰਘ ਕਹਿੰਦੇ ਸੀ ਕਿ ਜਿੰਨਾ ਚਿਰ ਅਸੀਂ ਜਿਉਂਦੇ ਆ ਨਾ, ਬਸ ਇਹਨਾਂ ਦੀ ਫੌਜ ਨੂੰ ਅੱਗੇ ਨਹੀਂ ਵਧਣ ਦੇਣਾ। ਤੇ ਬਾਦਸ਼ਾਹੀ ਫੌਜ ਵਜ਼ੀਰ ਖਾਂ ਦੀ ਫੌਜ ਦਾ ਇਹ ਸੀ ਕਿ ਇਹਨਾਂ ਨੂੰ ਮਾਰ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੱਥੋਂ ਹੱਥੀਂ ਫੜ ਲੈਣਾ। ਖਾਲਸਾ ਜੀ, ਸਿੰਘਾਂ ਨੇ ਜਿਹੜੇ ਚਾਅ ਸੀਗਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜਨ ਦਾ, ਐ ਚਾਅ ਪੂਰੇ ਲਾਹ ਛੱਡੇ। ਕਿਸੇ ਦਾ ਹੱਥ ਹੈ ਨਹੀਂ ਤੇ ਕਿਸੇ ਦੀ ਲੱਤ ਹੈ ਨਹੀਂ ਤੇ ਕਿਸੇ ਦਾ ਸਿਰ ਹੈ ਨਹੀਂ, ਸਾਰੇ ਯਾ ਅੱਲਾ ਯਾ ਅੱਲਾ, ਹਾਏ ਤੌਬਾ ਤੌਬਾ ਕਰਕੇ ਰੱਖ ਦਿੱਤਾ। ਆਖਰਕਾਰ ਕੱਲਾ ਕੱਲਾ ਸਿੰਘ ਆਪਣੀਆਂ ਛਾਤੀਆਂ ਵਿੱਚ ਦੁਸ਼ਮਣਾਂ ਦੇ ਸੈਂਕੜੇ ਫੁੱਟ ਖਾ ਕਰਕੇ ਨਾ ਧਰਤੀ ਉੱਤੇ ਡਿੱਗਦਾ ਹੈ। ਤੇ ਜਦੋਂ ਡਿੱਗਦਾ ਨਾ, ਇੱਕੋ ਗੱਲ ਕਹਿੰਦਾ, ਧੰਨ ਮੇਰੇ ਬਾਜਾਂ ਵਾਲਿਆ, ਮੈਨੂੰ ਆਪਣੇ ਚਰਨਾਂ ਵਿੱਚ ਬਖਸ਼ੀਂ, ਮੈਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਬਖਸ਼ ਦੀਂ। ਸੱਚੇ ਪਾਤਸ਼ਾਹ, ਸਾਡੇ ਤੋਂ ਬੜੀ ਵੱਡੀ ਭੁੱਲ ਹੋ ਗਈ, ਅਸੀਂ ਤੁਹਾਨੂੰ ਬੇਦਾਵਾ ਲੈ ਕਰਕੇ ਆ ਗਏ, ਇਹ ਕਿਤੇ ਕਲੰਕ ਸਾਡੇ ਸਿਰ ਤੇ ਨਾ ਲੱਗਣ ਲੱਗਿਆ ਰਵੇ। ਸੱਚੇ ਪਾਤਸ਼ਾਹ, ਇਹ ਖੂਨ ਡੋਲ੍ਹ ਕਰਕੇ ਕਲੰਕ ਮਿਟਾਉਣਾ ਚਾਹੁੰਦੇ ਆ, ਕਿਰਪਾ ਕਰੀਂ ਇਹ ਲੱਗਿਆ ਹੋਇਆ ਕਲੰਕ ਕਿਤੇ ਮਿਟ ਜਾਵੇ।
ਸਾਰੇ ਸਿੰਘ ਜਦੋਂ ਵੀ ਸ਼ਹੀਦੀ ਪ੍ਰਾਪਤ ਕਰਦੇ ਨਾ, ਇਹ ਬਚਨ ਆਖਦੇ, ਸੱਚੇ ਪਾਤਸ਼ਾਹ, ਬਸ ਇੱਕੋ ਹੀ ਇੱਕ ਮਨਸ਼ਾ ਹੈ, ਸਾਡੇ ਅੱਖਾਂ ਦੇ ਸਾਹਮਣੇ ਬੇਦਾਵਾ ਲਿਖਿਆ ਹੋਇਆ ਪਾੜ ਦਿਓ, ਆਪਣੇ ਦਿਲ ਵਿੱਚ ਸਾਨੂੰ ਜਗ੍ਹਾ ਦੇ ਦਿਓ, ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਹੀ ਜਗ੍ਹਾ ਦੇ ਦਿਓ। ਏਦਾਂ ਕਰਦੇ ਕਰਦੇ ਪੰਜ ਸੌ ਸਿੰਘ ਸ਼ਹੀਦ ਹੁੰਦੇ ਨੇ ਮੁਕਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਉੱਤੇ। ਇੱਧਰ ਦੁਸ਼ਮਣਾਂ ਸਿੰਘਾਂ ਦੇ ਨਾਲ ਲੜਦਾ ਲੜਦਾ ਇਹ ਵੀ ਬਿਲਕੁਲ ਇਤਨਾ ਭੈਭੀਤ ਹੋ ਗਿਆ। ਕਿਸੇ ਨੇ ਆਖਿਆ, ਵਜ਼ੀਰ ਖਾਂ, ਤੂੰ ਆਪਣੀ ਜਾਨ ਬਚਾ ਤੇ ਪਿੱਛੇ ਨੂੰ ਚਾਲੇ ਪਾ, ਤੇਰੇ ਵੱਸ ਦੀ ਗੱਲ ਨਹੀਂ ਗੁਰੂ ਗੋਬਿੰਦ ਸਿੰਘ ਨੂੰ ਪਕੜ ਲਵੇਂ। ਹਜੇ ਪਤਾ ਨਹੀਂ ਕਿੰਨੇ ਕੁ ਮਲਵਈ ਸਿੰਘ ਮਾਲਵੇ ਤੋਂ, ਕਈ ਮਾਝੇ ਤੋਂ ਤੇ ਕਈ ਦੁਆਬੇ ਤੋਂ ਚੜ੍ਹ ਕੇ ਆ ਗਏ ਨਾ। ਤੈਨੂੰ ਇੱਥੇ ਭੱਜਿਆਂ ਨਾ ਤੈਨੂੰ ਪਾਣੀ ਮਿਲਣਾ ਤੇ ਨਾ ਤੈਨੂੰ ਜ਼ਿੰਦਗੀ ਮਿਲਣੀ ਹੈ। ਪਾਣੀ ਵੀ ਜ਼ਰੂਰੀ ਹੈ ਤੇ ਤੇਰੇ ਸਾਹ ਵੀ ਜ਼ਰੂਰੀ ਹੈ। ਜਾ ਜਾ ਕਰਕੇ ਆਪਣੇ ਮਹੱਲਾਂ ਵਿੱਚ ਆਰਾਮ ਕਰ। ਕਿਸੇ ਨੇ ਗੱਲ ਕਹੀ, ਮੰਨ ਲਈ, ਆਪਣੀਆਂ ਫੌਜਾਂ ਦੀਆਂ ਵਾਗਾਂ ਪਿੱਛੇ ਮੁੜ ਲਈਆਂ। ਇੱਧਰ ਨਾ ਜਿਹੜੇ ਜਿਹੜੇ ਸਿੰਘਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨਾ, ਜਿਹੜੇ ਜਿਹੜੇ ਅੰਤਮ ਸਵਾਸਾਂ ਉੱਤੇ ਸਨ, ਕਈ ਫੱਟੜ ਹੋਏ, ਕਈ ਕਿਸੇ ਦੀ ਸਾਹ ਰਗ ਕੱਟੀ ਗਈ, ਕਿਸੇ ਦੀ ਗਰਦਨ ਕੱਟੀ ਗਈ, ਕਈ ਛਾਤੀਆਂ ਦੇ ਨਾਲ ਐ ਚੀਰੇ ਗਏ, ਤਲਵਾਰਾਂ ਦੇ ਨਾਲ ਛਾਤੀਆਂ ਚੀਰੀਆਂ ਗਈਆਂ। ਹੁਣ ਸਾਰੇ ਦੇ ਸਾਰੇ ਨਾ ਬਾਜਾਂ ਵਾਲੇ ਪ੍ਰੀਤਮ, ਜਿਹੜਾ ਦਮ ਤੋੜਦਾ ਬਸ ਇੱਕੋ ਹੀ ਗੱਲ ਕਹਿੰਦਾ, ਸੱਚੇ ਪਾਤਸ਼ਾਹ ਬਖਸ਼ ਲਵੀਂ। ਜਿਹੜਾ ਵੀ ਆਪਣੇ ਸਵਾਸ ਛੱਡਦਾ ਨਾ, ਇੱਕੋ ਹੀ ਗੱਲ ਕਹਿੰਦਾ, ਸੱਚੇ ਪਾਤਸ਼ਾਹ ਸਾਡੀ ਭੁੱਲ ਬਖਸ਼ ਲਈਂ, ਕਿਤੇ ਅਸੀਂ ਬਖਸ਼ੇ ਜਾਈਏ। ਖਾਲਸਾ ਜੀ, ਇੱਧਰ ਕੌਮ ਦਾ ਬਹਾਦਰ ਜਰਨੈਲ ਅਤੇ ਉਹ ਮਹਾਨ ਆਤਮਾ ਜਿਹੜੀ ਨਾਮ ਦੇ ਨਾਲ ਰੰਗੀ ਹੋਈ ਸੀ, ਮਾਤਾ ਭਾਗ ਕੌਰ ਤੇ ਸਰਦਾਰ ਮਹਾ ਸਿੰਘ। ਇਤਿਹਾਸ ਇਸ ਗੱਲ ਦੀ ਗਵਾਹੀ ਕਰਦਾ ਹੈ, ਇਹ ਦੋਵੇਂ ਆਤਮਾ ਨਾ ਬੜੀਆਂ ਪਿਆਰ ਦੇ ਵਿੱਚ ਭਿੱਜੀਆਂ ਹੋਈਆਂ। ਮਾਤਾ ਭਾਗ ਕੌਰ ਵੀ ਪ੍ਰੀਤਮ ਪਿਆਰੇ ਨੂੰ ਯਾਦ ਕਰ ਰਹੀ ਹੈ, ਸੱਚੇ ਪਾਤਸ਼ਾਹ, ਸਵਾਸਾਂ ਦਾ ਪਤਾ ਕੋਈ ਨਹੀਂ, ਅਗਲਾ ਸਵਾਸ ਮੇਰਾ ਆਵੇ ਨਾ ਆਵੇ, ਪਰ ਮੇਰੀ ਇੱਕ ਦਿਲੀ ਤਮੰਨਾ ਹੈ, ਇਸ ਬੱਚੀ ਨੂੰ, ਭਾਵੇਂ ਉਹ ਉਮਰ ਦੇ ਵਿੱਚ ਵੱਡੀ ਹੋਵੇ, ਪਰ ਫੇਰ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਆਪਣਾ ਪਿਤਾ ਵਜੋਂ ਮੰਨਦੀਆਂ ਨੇ। ਖਾਲਸਾ ਜੀ, ਹਰ ਇੱਕ ਸਿੰਘ, ਹਰ ਇੱਕ ਸਿੰਘਣੀ ਉਹ ਆਪਣਾ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਮੰਨਦੀਆਂ ਨੇ ਤੇ ਮਾਤਾ ਮਾਤਾ ਸਾਹਿਬ ਕੌਰ ਨੂੰ। ਇੱਕੋ ਗੱਲ ਆਖ ਰਹੀਆਂ ਨੇ, ਪ੍ਰਮਾਤਮਾ ਪਿਤਾ ਜੀ ਕਿਰਪਾ ਕਰੋ, ਇੱਕ ਵਾਰ ਆ ਕਰਕੇ ਇਹਨਾਂ ਪਿਆਸੇ ਨੇਤਰਾਂ ਨੂੰ ਆਪਣੇ ਦਰਸ਼ਨ ਦਿਓ। ਤੇ ਦੂਸਰੇ ਬੰਨੇ ਮਹਾ ਸਿੰਘ ਇੱਕੋ ਬਿਨੈ ਕਰ ਰਿਹਾ, ਸੱਚੇ ਪਾਤਸ਼ਾਹ, ਸਵਾਸ ਨਿਕਲਣ ਵਾਲੇ ਪਤਾ ਕੋਈ ਨਹੀਂ, ਕਿਰਪਾ ਕਰੋ ਆਪਣੇ ਦਰਸ਼ਨ ਦਿਓ। ਦਿਲਾਂ ਦੀਆਂ ਜਾਣਨ ਵਾਲੇ ਪ੍ਰੀਤਮ ਪਿਆਰੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਉਹ ਢਾਬ ਤੋਂ ਨੰਗੇ ਪੈਰੀਂ ਆ ਰਹੇ ਨੇ। ਜਿਹੜੇ ਜਿਹੜੇ ਸਿੰਘਾਂ ਨੇ ਸ਼ਹਾਦਤਾਂ ਜੰਮ ਪ੍ਰਾਪਤ ਕੀਤੀਆਂ ਨਾ, ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਨੂੰ ਬਚਨ ਕੀਤੇ, ਆ ਮੇਰਾ ਸਿੰਘ ਪੰਜ ਹਜ਼ਾਰੀ, ਆ ਮੇਰਾ ਸਿੰਘ ਦਸ ਹਜ਼ਾਰੀ, ਆ ਇੱਕ ਹਜ਼ਾਰੀ, ਆ ਦੋ ਹਜ਼ਾਰੀ, ਆ ਵੀਹ ਹਜ਼ਾਰੀ, ਆ ਪੰਜਾਹ ਹਜ਼ਾਰੀ, ਇਹਨੂੰ ਮੁਕਤੀ ਦਾ ਦਾਨ ਦਿੱਤਾ, ਇਸ ਨੂੰ ਇੰਦਰਪੁਰੀ ਦਾ ਰਾਜ ਦਿੱਤਾ। ਖਾਲਸਾ ਜੀ ਇੰਜ ਬਚਨ ਕਰਦੇ ਕਰਦੇ ਨਾ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਮਹਾ ਸਿੰਘ ਦੇ ਪਾਸ ਆਉਂਦੇ ਨੇ, ਜਿਹਦਾ ਚਿਹਰਾ ਜਿਹੜਾ ਨਾ ਖੂਨ ਦੇ ਨਾਲ ਲੱਥਪੱਥ ਹੋਇਆ ਪਿਆ, ਸਿਰ ਤੋਂ ਲੈ ਕਰਕੇ ਪੈਰਾਂ ਤੱਕ ਖੂਨ ਹੀ ਖੂਨ ਵਗ ਰਿਹਾ। ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਉਸ ਨੂੰ ਉਠਾਇਆ ਤੇ ਆਪਣੀ ਗੋਦ ਵਿੱਚ ਬਿਠਾ ਲਿਆ। ਆਪਣੀ ਗੋਦ ਵਿੱਚ ਲੈ ਕਰਕੇ ਨਾ ਦੁੱਲੇ ਪੁੱਤ ਦਾ ਸੀਸ ਆਪਣੇ ਖੀਸੇ ਵਿੱਚੋਂ ਰੁਮਾਲ ਕੱਢਿਆ ਤੇ ਰੁਮਾਲ ਦੇ ਨਾਲ ਮਹਾ ਸਿੰਘ ਦਾ ਚਿਹਰਾ ਸਾਫ਼ ਕੀਤਾ ਤੇ ਆਖਿਆ, ਪੁੱਤਰ ਨੇਤਰ ਖੋਲ, ਆਪਣੀ ਅੱਖਾਂ ਖੋਲ, ਦੇਖ ਕੌਣ ਹੈ। ਖਾਲਸਾ ਜੀ ਆਖਰੀ ਸਵਾਸਾਂ ਤੇ ਪਿਆ ਹੋਇਆ ਮਹਾ ਸਿੰਘ ਜਦੋਂ ਆਪਣੇ ਨੇਤਰ ਖੋਲਦਾ, ਆਪਣੀਆਂ ਅੱਖਾਂ ਖੋਲਦਾ, ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਸਾਹਮਣੇ ਦੇਖਦਾ ਤੇ ਅੱਖਾਂ ਦੇ ਵਿੱਚੋਂ ਹੰਝੂ ਬਹਾਉਂਦਾ ਹੈ। ਕਹਿੰਦਾ, ਪਿਆਰਿਆ ਕਿੰਨਾ ਹੀ ਤੂੰ ਮਾਣ ਬਖਸ਼ਿਆ, ਕਿੰਨੀ ਗਰੀਬਨਵਾਜੀ ਕੀਤੀ ਹੈ। ਮੇਰੀ ਦਿਲੀ ਤਮੰਨਾ ਸੀ ਮੈਂ ਆਖਰਕਾਰ ਤੇਰੇ ਚਰਨਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰਾਂ। ਰੋ ਰੋ ਕਰਕੇ, ਕੁਰਲਾ ਕੁਰਲਾ ਕਰਕੇ ਮਹਾ ਸਿੰਘ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਜ਼ੋਈਆਂ ਕਿਉਂ ਕਰਦੇ ਨੇ?
ਰੋ ਰੋ ਆਤਮਾ ਪਈ, ਰੋ ਰੋ ਆਤਮਾ ਪਈ ਸਿੰਘ ਦੀ ਪੁਕਾਰੇ।
ਆ ਜਾ ਛੇਤੀ ਬਾਜਾਂ ਵਾਲਿਆ, ਰੋ ਰੋ ਆਤਮਾ ਪਈ ਸਿੰਘ ਦੀ ਪੁਕਾਰੇ। ਆ ਜਾ ਛੇਤੀ ਬਾਜਾਂ ਵਾਲਿਆ।
ਭੁੱਲ ਗਿਆ ਬਾਬਾ ਬਲੇ ਪਾਪੀ ਗੁਨਾਹਗਾਰ।
ਹੌਸਲੇ ਨਾਲ ਬੈਠੇ ਭੁੱਖ ਤੋਂ ਨਾ ਚਾੜਦਾ।
ਭੁੱਲ ਗਿਆ ਬਾਬਾ ਬਲੇ।
ਆਪੀ ਗੁਨਾਹਗਾਰ।
ਹੌਸਲੇ ਨਹਾਰ ਬੈਠੇ ਭੁੱਖ ਤੋਂ ਲਾਚਾਰ ਸਾਂ।
ਸ਼ਾਦੀ ਬੈਠੇ ਹਾਂ, ਸਿੱਖੀ ਸ਼ਾਦੀ ਬੈਠੇ
ਕਰੇ ਮਾਂ ਮਾਰੇ। ਆਜਾ ਛੇਤੀ ਬਾਜਾਂ ਵਾਲਿਆ, ਰੋ ਰੋ ਆਤਮਾ ਪਈ ਸਿੰਘ ਦੀ ਪੁਕਾਰੇ। ਆਜਾ ਛੇਤੀ ਬਾਜਾਂ ਵਾਲਿਆ।
ਡੋਲੇ ਆਸ ਬਕਾਏ ਨਿਕਲਿਆ ਬੰਦਾ।
ਝੂਲਦੇ ਹੱਥ ਲੋ ਸਾਨੂੰ ਬੜਾ ਪਛਤਾਵਾ ਏ।
ਸ਼ੇਰਾਂ ਦੇ ਸੀ ਹਾਏ ਸ਼ੇਰਾਂ ਦੇ ਸੀ ਹੋ ਗਏ।
ਆਜਾ ਛੇਤੀ ਬਾਜਾਂ ਵਾਲਿਆ, ਰੋ ਰੋ ਆਤਮਾ ਪਈ ਸਿੰਘ ਦੀ ਪੁਕਾਰੇ। ਆਜਾ ਛੇਤੀ ਬਾਜਾਂ ਵਾਲਿਆ।
ਛੱਡ ਆਏ ਸਾਲ ਬੜੀ ਤੇਰੇ ਹੀ
ਤੇਰੇ ਦਰ ਆਏ ਹੋ ਗਏ, ਤੇਰੇ ਲਈ ਸ਼ਹੀਦ ਹਾਂ।
ਬਖਸ਼ੋਦੀ ਸਾਨੂੰ ਬਖਸ਼ੋਦੀ ਬਖਸ਼ਣ ਹਾਰੇ।
ਆਜਾ ਛੇਤੀ ਬਾਜਾਂ ਵਾਲਿਆ, ਰੋ ਰੋ ਆਤਮਾ ਪਈ ਸਿੰਘ ਦੀ ਪੁਕਾਰੇ। ਆਜਾ ਛੇਤੀ ਬਾਜਾਂ ਵਾਲਿਆ।
ਥੋੜੀ ਲਵੋ ਸਾਡੀ ਦਿਲ ਸਾਡਾ ਤੋੜਨਾ।
ਚਰਨਾਂ 'ਚ ਰੱਖ ਲਵੋ, ਪ੍ਰੀਤ ਸਾਡੀ ਤੋੜੋ ਨਾ।
ਫੜੀ ਲੈ ਬਾਸਾਂ ਦੀ ਤੇਰੇ ਸਾਡੇ
ਚਰਨਾਂ 'ਚ ਰੱਖ ਲਵੋ, ਪ੍ਰੀਤ ਸਾਡੀ ਤੋੜੋ ਨਾ।
ਦਿਲਬਰ ਨੂੰ, ਹਾਂ ਦਿਲਬਰ ਨੂੰ ਆਖਰੀ
ਆਜਾ ਛੇਤੀ ਬਾਜਾਂ ਵਾਲਿਆ, ਰੋ ਰੋ ਆਤਮਾ ਪਈ ਸਿੰਘ ਦੀ ਪੁਕਾਰੇ। ਆਜਾ ਛੇਤੀ ਬਾਜਾਂ ਵਾਲਿਆ, ਆਜਾ ਛੇਤੀ ਬਾਜਾਂ ਵਾਲਿਆ, ਆਜਾ ਛੇਤੀ ਬਾਜਾਂ ਵਾਲਿਆ।
ਮਹਾ ਸਿੰਘ ਨੂੰ ਗੋਦ ਵਿੱਚ ਲੈ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਮਹਾਸਿਆ, ਅੱਜ ਜੋ ਤੂੰ ਮੰਗੇਗਾ ਨਾ ਤੈਨੂੰ ਮਿਲੇਗਾ। ਤੈਨੂੰ ਇੰਦਰਪੁਰੀ ਦਾ ਰਾਜ ਭਾਗ ਦੇ ਦਿਆਂ, ਤੈਨੂੰ ਦਾਸ ਲਾਹੌਰ ਦਾ ਬਾਦਸ਼ਾਹ ਬਣਾ ਦਈਏ। ਨਹੀਂ ਸੱਚੇ ਪਾਤਸ਼ਾਹ, ਸਾਰੇ ਜਹਾਨ ਦਾ ਸੁੱਖ ਤੇਰੇ ਕਦਮਾਂ ਵਿੱਚ ਆ ਜਾਵੇ, ਦੇ ਦਈਏ। ਨਹੀਂ ਸੱਚੇ ਪਾਤਸ਼ਾਹ, ਕੀ ਮੰਗਦਾ ਹੈ? ਇੱਕੋ ਹੀ ਇੱਕ ਖੁਆਇਸ਼ ਹੈ ਸੱਚੇ ਪਾਤਸ਼ਾਹ, ਆਪ ਜੀ ਟੁੱਟੀ ਗੰਢਣਹਾਰ ਹੋ, ਟੁੱਟੀ ਗੰਢ ਲਿਓ। ਜਿਹੜਾ ਬੇਦਾਵਾ ਉਸ ਵਕਤ ਅਸੀਂ ਲੈ ਕਰਕੇ ਆਏ ਸੀ ਨਾ, ਸਾਡੀਆਂ ਅੱਖਾਂ ਦੇ ਸਾਹਮਣੇ ਪਾੜ ਦਿਓ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਮਹਾਸਿਆ ਦੇਖ, ਸਰਸਾ ਦੇ ਕਿਨਾਰੇ ਭਿਆਨਕ ਜੰਗ ਹੋਇਆ, ਸਰਸਾ ਦਾ ਵਿਛੋੜਾ ਹੋਇਆ, ਮਣਾ ਮੂੰਹੀ ਗ੍ਰੰਥ ਰੁੜ ਗਏ। ਇਤਿਹਾਸਕਾਰ ਦੱਸਦੇ ਨੇ ਉੱਨੀ ਕਰੋੜ ਰੁਪਈਆ ਉਸ ਸਮੇਂ ਦਾ ਸਰਸਾ ਦੀ ਭੇਟ ਚੜ ਗਿਆ। ਮਹਾਸਿਆ ਪ੍ਰਾਣਾਂ ਤੋਂ ਪਿਆਰੇ ਪੁੱਤਰ ਸ਼ਹੀਦ ਕਰਾ ਦਿੱਤੇ, ਸਭ ਕੁਝ ਆਪਣਾ ਦੇ ਦਿੱਤਾ, ਮੈਂ ਸਭ ਕੁਝ ਲੁਟਾ ਆਇਆ, ਜੋ ਕੁਝ ਹੱਥ ਵਿੱਚ ਸੀ ਸਭ ਕੁਝ ਗਵਾ ਦਿੱਤਾ, ਪਰ ਤੁਹਾਡਾ ਲਿਖਿਆ ਹੋਇਆ ਇਹ ਬੇਦਾਵਾ ਮੈਂ ਹਜੇ ਤੱਕ ਆਪਣੇ ਪਾਸ ਸੰਭਾਲ ਕੇ ਰੱਖਿਆ। ਮੈਨੂੰ ਪਤਾ ਸੀ ਮੇਰੇ ਪੁੱਤਰਾਂ ਨੇ ਗਲਤੀ ਕੀਤੀ ਹੈ, ਇਹਨਾਂ ਨੂੰ ਪਛਤਾਵਾ ਹੋਵੇਗਾ, ਇਹ ਜ਼ਰੂਰ ਸਾਡੇ ਪਾਸ ਆਉਣਗੇ। ਜੇਕਰ ਕੋਈ ਇਨਸਾਨ ਸਵੇਰ ਦਾ ਭੁੱਲਿਆ ਹੋਇਆ ਸ਼ਾਮ ਨੂੰ ਘਰ ਆ ਜਾਵੇ, ਉਸ ਨੂੰ ਭੁੱਲਿਆ ਹੋਇਆ ਨਹੀਂ, ਆਪਣਾ ਪੁੱਤਰ ਜਾਣ ਕਰਕੇ ਮਾਫ ਕਰ ਦੇਦਾ। ਲਿਆ ਪੁੱਤਰਾ, ਤੇਰੀਆਂ ਅੱਖਾਂ ਦੇ ਸਾਹਮਣੇ ਬੇਦਾਵਾ ਪਾੜ ਦਿੱਤਾ। ਮੇਰੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬੇਦਾਵਾ ਪਾੜ ਦਿੱਤਾ ਤੇ ਜਿੱਦਾਂ ਹੀ ਪਾੜਿਆ ਤੇ ਮਹਾ ਸਿੰਘ ਸਾਹਿਬ ਜੀ ਹੁਣਾਂ ਨੇ ਆਪਣੇ ਸਵਾਸ ਛੱਡ ਦਿੱਤੇ। ਉਸ ਮਹਾਨ ਯੁੱਗ ਪੁਰਸ਼ ਦੀ ਪਵਿੱਤਰ ਕਮਾਈ ਦਾ ਧਿਆੰਤਰ ਸਾਰੀ ਸੰਗਤ ਤੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਮਾਤਾ ਭਾਗ ਕੌਰ ਫੱਟੜ ਸੀ, ਇਲਾਜ ਕੀਤਾ, ਮਰਹਮ ਪੱਟੀ ਕੀਤੀ, ਮਾਤਾ ਭਾਗ ਕੌਰ ਜੀ ਠੀਕ ਹੋ ਗਏ। ਇਹਨਾਂ ਨੇ ਆਪਣਾ ਸਰੀਰ ਨਾਂਦੇੜ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਛੱਡਿਆ। ਬਹੁਤ ਸਮਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਰਹੇ। ਇੱਥੇ ਸਤਿਗੁਰ ਮਹਾਰਾਜ ਜੀ ਨੇ ਬਚਨ ਜਿਹੜੇ ਕੀਤੇ ਸੀ, ਇਹ ਮੇਰੇ ਮੁਕਤੇ ਨੇ, ਇਹ ਮੁਕਤ ਕੋ ਪ੍ਰਾਪਤ ਹੋ ਗਏ ਨੇ।
ਇਹ ਦਰਅਸਲ ਚਾਲੀ ਮੁਕਤੇ ਜਿਹੜੀ ਆਪਾਂ ਅਰਦਾਸ ਕਰਦੇ ਹਾਂ, ਉਹ ਚਮਕੌਰ ਸਾਹਿਬ ਜੀ ਦੇ ਮੁਕਤੇ, ਪਰ ਮੁਕਤਾ ਸ਼ਬਦ ਇੱਥੇ ਵੀ ਵਰਤਿਆ ਕਿਉਂਕਿ ਇੱਥੇ ਚਾਲੀ ਪੰਤਾਲੀ ਨਹੀਂ, ਇੱਥੇ ਤਕਰੀਬਨ ਤੋਂ ਤਕਰੀਬਨ ਪੰਜ ਸੌ ਤੋਂ ਵੀ ਵੱਧ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਉਹਨਾਂ ਨੂੰ ਬਚਨ ਕੀਤਾ, ਇਹ ਮੇਰੇ ਮੁਕਤੇ ਨੇ, ਇਹ ਮੇਰੇ ਪੁੱਤਰ ਨੇ, ਜਿਹੜਾ ਵੀ ਇਸ ਪਾਵਨ ਸਥਾਨ ਤੇ ਦੀਦਾਰ ਕਰੇਗਾ ਉਹ ਮੁਕਤ ਕੋ ਪ੍ਰਾਪਤ ਹੋ ਜਾਵੇਗਾ। ਇਹਨਾਂ ਮੁਕਤੇ ਪਦ ਤੋਂ ਲੈ ਕਰਕੇ ਇਸ ਧਰਤੀ ਦਾ ਨਾਮ ਹੀ ਮੁਕਤਸਰ ਪੈ ਗਿਆ। ਇਸ ਸਰੋਵਰ ਵਿੱਚ ਜਿਹੜਾ ਇਸ਼ਨਾਨ ਕਰੇਗਾ ਉਹ ਮੁਕਤ ਕੋ ਪ੍ਰਾਪਤ ਹੋਵੇਗਾ। ਇਹ ਬਚਨ ਅੱਜ ਵੀ ਅਟਲ ਨੇ। ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਹਨਾਂ ਪੁੱਤਰਾਂ ਦੇ ਪਾਵਨ ਸਥਾਨਾਂ ਦੇ ਦੀਦਾਰ ਕੀਤੇ, ਨਿਤਨੇਮ ਕੀਤਾ, ਬਾਣੀ ਪੜ੍ਹੀ, ਸਿੱਖੀ ਨੂੰ ਪਾਲਣਾ ਕੀਤਾ, ਉਹ ਮੁਕਤ ਕੋ ਪ੍ਰਾਪਤ ਹੋਇਆ। ਆਓ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਨੂੰ ਦੁਹਰਾਈਏ, ਪੀਵੋ ਪਾਲ ਖੰਡੇ ਧਾਰ ਹੋਏ ਜਨਮ ਸੁਹੇਲਾ। ਸਾਡਾ ਜੀਵਨ ਤਦ ਹੀ ਸਫਲ ਹੋਵੇਗਾ ਜੇ ਅਸੀਂ ਖੰਡੇ ਬਾਟੇ ਦੀ ਪਾਹੁਲ ਛਕ ਕਰਕੇ ਗੁਰੂ ਵਾਲੇ ਬਣ ਕਰਕੇ ਗੁਰੂ ਦੇ ਸਿੰਘ ਅਖਵਾਵਾਂਗੇ। ਸਾਡੀਆਂ ਭੈਣਾਂ ਅੰਮ੍ਰਿਤ ਛਕਣਗੀਆਂ, ਕੌਰ ਕਹਿਲਾਉਣਗੀਆਂ, ਸਾਡੇ ਵੀਰ ਅੰਮ੍ਰਿਤ ਛਕਣਗੇ, ਸਿੰਘ ਕਹਿਲਾਉਣਗੇ। ਆਓ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਖੁਸ਼ੇ ਆਪਾਂ ਲਈਏ। ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰਮਤ ਕਰਨ। ਅੱਜ ਦੇ ਇਹਨਾਂ ਮਹਾਨ ਸਮਾਗਮਾਂ ਵਿੱਚ ਜਿੱਥੇ ਆਪ ਜੀ ਨੇ ਬਹੁਤ ਪਿਆਰ ਸਤਿਕਾਰ ਸਹਿਤ ਹਾਜ਼ਰੀ ਭਰੀ ਹੈ, ਉੱਥੇ ਨਾਲ ਹੀ ਨਾਲ ਢਾਡੀ ਜਥੇ ਨੂੰ ਗਾਣ ਦੇ ਰੂਪ ਵਿੱਚ ਬੇਨਤੀ ਮੈਂ ਅਰਦਾਸ ਕਰਵਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਕਰਨ, ਅੰਮ੍ਰਿਤ ਵੇਲੇ ਦੀ ਦਾਤ, ਨਿਤਨੇਮ ਦੀਆਂ ਦਾਤਾਂ ਹਰ ਇੱਕ ਗੁਰਸਿੱਖ ਦੀ ਝੋਲੀ ਵਿੱਚ ਪਾਉਣ, ਦਿਨ ਦੁੱਗਣੀਆਂ ਰਾਤ ਚੌਗੁਣੀ ਤਰੱਕੀਆਂ ਬਖਸ਼ਿਸ਼ ਕਰਨ, ਕਿਰਤ ਕਮਾਈ ਚ ਵਾਧੇ ਕਰਨ। ਅੱਜ ਦੇ ਦੀਵਾਨਾਂ ਦੀ ਇੱਥੇ ਸਮਾਪਤੀ, ਕੱਲ ਦੇ ਦੀਵਾਨਾਂ ਵਿੱਚ ਆਪ ਜੀ ਦੇ ਸਮੁੱਚੀ ਸਿੱਖ ਸੰਗਤ ਦੇ ਦੀਦਾਰ ਕਰਾਂਗੇ। ਧੰਨਵਾਦ ਗੁਰੂ ਕੀ ਸਮੁੱਚੀ ਸਿੱਖ ਸੰਗਤ ਦਾ, ਸਮੂਹ ਪ੍ਰਬੰਧ ਸੱਜਣਾ ਦਾ, ਲਾਈਵ ਟੈਲੀਕਾਸਟ ਕਰ ਰਹੇ ਮੱਖਣ ਸਹੋਤਾ ਵੀਰ ਜੀ ਹੋਣਾ ਦਾ, ਜਿਨ੍ਹਾਂ ਨੇ ਆਪਣੇ ਇਸ ਚੈਨਲ ਦੇ ਰਾਹੀਂ ਆ ਅੱਜ ਦੇ ਦੀਵਾਨ ਦੀ ਹਾਜ਼ਰੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੀ ਸਮੁੱਚੀ ਸਿੱਖ ਸੰਗਤ ਵਾਸਤੇ ਕਰਵਾਈ ਹੈ। ਉਹਨਾਂ ਦਾ ਚੈਨਲ ਹੈ ਮੱਖਣ ਸਹੋਤਾ YouTube channel. ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਇਹਨਾਂ ਵੀਰਾਂ ਦਾ ਹੌਸਲਾ ਅਫਜ਼ਾਈ ਕਰਨ ਵਾਸਤੇ ਨਾ ਸਾਰਿਆਂ ਦੇ ਪਾਸ, ਬੱਚਿਆਂ ਤੋਂ ਲੈ ਕਰਕੇ ਬਜ਼ੁਰਗਾਂ ਦੇ ਪਾਸ, ਸਾਰਿਆਂ ਦੇ ਪਾਸ ਤੁਹਾਡੇ ਪਾਸ ਐਂਡਰੋਇਡ ਫੋਨ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਇਹਨਾਂ ਵੀਰਾਂ ਦਾ ਵੀ ਹੌਸਲਾ ਵੱਧਦਾ ਹੈ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਭੁੱਲ ਚੁੱਕ ਦੀ ਖਿਮਾ। ਆਨੰਦ ਸਾਹਿਬ ਜੀ ਦੇ ਸਿਮਰਨ ਵਿੱਚ ਆਪਾਂ ਸਾਰਿਆਂ ਨੇ ਹਾਜ਼ਰੀ ਲਵਾਉਣੀ। ਸਾਥ ਦੇਣ ਸਨ ਸਰੰਗੀ ਤੇ ਸਾਥ ਦਿੱਤਾ ਪਰਮਜੀਤ ਸਿੰਘ ਥਿੰਦ, ਢਾਡੀ ਸਾਹਿਬ ਸਿੰਘ ਸਾਜਨ, ਢਾਡੀ ਦਲਵੀਰ ਸਿੰਘ ਦਰਦੀ, ਦਾਸ ਵਿਕਰਮਜੀਤ ਸਿੰਘ ਅਨਮੋਲ, ਯੂਪੀ ਵਾਲਾ ਢਾਡੀ ਜੱਥਾ ਆਪ ਜੀ ਤੋਂ ਅਸੀਸ ਮੰਗ ਰਿਹਾ। ਦਿਓ ਸੱਜਣ ਅਸੀਸੜੀਆਂ, ਜੋ ਹੋਏ ਸਾਹਿਬ ਸਿਓ ਮੇਲ। ਗੱਜ ਗਜਾਓ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹਲਾ ਤੀਜਾ। ਆਨੰਦ ਇੱਕ ਸਤਿਗੁਰ ਪ੍ਰਸਾਦ।
ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਗੁਰ ਪਾਇਆ ਸਹਿਜ ਸੇਤੀ,
ਮਨ ਵਜੀਆਂ ਵਾਧਾਈਆਂ, ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਰਾਜਰ ਧਨ ਸ਼ਬਦੋ ਕਦਾਰੋ ਹੈ
ਹਰੀ ਕੇਰਾ ਮਨ ਜਿਨੀ ਵਸਾਇਆ, ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਕਹ ਨਾਨਕ ਹੇ ਮਨ
ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਮਨ ਮੇਰੇ ਦੁੱਖ ਸਭ ਵਿਸਾਰਨਾ,
ਨਾਲ ਰਹੋ ਤੂੰ ਅੰਗੀਕਾਰ
ਕਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਕਲਾ ਸਮਰ
ਰਤ ਸੁਆਮੀ ਸੋ ਕਿਉ ਮਨੋ ਵਿਸਾਰੇ, ਮਨ ਮੇਰੇ ਸਦਾ ਰਹੋ ਹਰ ਨਾਲੇ।
ਮੈਂ ਨਾਨਕ ਮਨ ਸਾਚੇ
ਸਾਹਿਬਾ ਕਿਆ ਨਹੀਂ ਕਰਦੇ,
ਕਰਤਾ ਤੇਰੇ ਸਭ ਕੁਛ ਹੈ,
ਜਿਸ ਦੇਵੇ ਸੋ ਪਾਵੈ।
ਸਦਾ ਸਿਫਤ ਸਲਾਹ।
ਰਾਮ ਤੇਰੀ ਨਾਮ ਮਨ ਵਸਾਵੈ।
ਨਾਨਕ ਜਿਨ ਕੈ
ਮਨ ਵਸਿਆ ਵਾਜੇ ਸ਼ਬਦ ਘਨੇਰੇ, ਸੱਚੇ ਸਾਹਿਬ ਨਹੀਂ ਕਰ ਤੇਰਾ, ਸਾਚਾ ਥਾਂ ਤੇਰਾ ਆਧਾਰੋ।
ਨਾਨਕ ਸਾਚ ਨਾਮ
ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ, ਹੈ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਾਥ ਸੁਖ ਮਨ ਸਦਾ ਗੁਰ ਬਾਰਿਕ
ਪਿਤਾ ਗੁਰ ਵਿੱਚੋਂ ਜਿਸ ਦੀਆਂ ਇਹ ਵਡਿਆਈਆਂ।
ਹੈ ਨਾਨਕ
ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਕਰ ਸੁਭਾਗੇ, ਕਰ ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆਂ।
ਪੰਚ ਦੂਤ ਤੁਧ
ਵਸ ਕੀਤੇ ਲਾਲ ਕਥ ਤੁਮਾਰੀਆਂ, ਜਿਨ ਕੋ ਸਿਰ ਨਾਮ ਹਰ ਕੇ ਲਾਗੇ, ਐਸ ਕੋ ਆਖਤ ਕਰ ਅਨੰਦ ਵਾਜੇ।
ਹੈ ਪਾਇਆ ਤੁਧ ਹੈ ਨਾਨਕ ਆਨੰਦ ਸਲੋਵਟ ਪਾ ਗਿਆ
ਸਗਲ ਮਨੋਰਥ ਪੂਰੇ, ਪ੍ਰਭ ਪਾਇਆ ਉਤਰੇ ਸਗਲ ਵਸੂਰੇ।
ਪਾਰ ਪਰਮ ਝੂਠੇ ਰੋਗ ਸੰਤ
ਆਪ ਉਤਰੇ ਹੋਈ ਸੱਚੀ ਬਾਣੀ, ਭਏ ਸੰਸੇ ਸੂਰੇ ਗੁਰ ਤੇ ਜਾਣੀ।
ਸੰਤ ਸਾਧਨ ਸ਼ਬਦ ਦੇ
ਬੈਠੇ ਪੁਰਖ ਸਤਿਗੁਰ ਰਹਿਆ ਭਰਪੂਰ, ਨਿਰਵੰਤ ਨਾਨਕ ਗੁਰ ਚਰਨ ਲਾਗੇ। ਵਾਜੇ ਅਨਹਦ ਤੁਰੇ ਸਲੋਕ ਪੜਨ ਗੁਰੂ ਬਾਣੀ ਪਿਤਾ ਮਾਤਾ ਧਰਤ ਮਹਾਤ।
ਇਸ ਰਾਤ ਦੇ
ਗਾਈ ਦਾਇਆ ਖੇਲਾ ਸਗਲੋ ਜਗਤ,
ਦੁਨੀਆ
ਆਇਆ ਵਾਜਾ ਧਰਮ ਹਦੂਰ।
ਆਉਂਦੀ ਆਪ
ਹੋਇਆ ਆਪਣੀ ਕੇ ਨੇੜੇ ਕੇ ਦੂਰ।
ਨਾਮ ਤੇ
ਆਇਆ, ਗਏ ਮਸ਼ੱਕਤ ਘਾਲ।
ਨਾਨਕ ਤੇ ਮੁਖ
ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।